ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ।
ਹੋਰ ਠੀਕ ਹੋ ਕਾਲੇ?
ਹਾਂ ਵਧੀਆ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਸੀਲ ਤਪਾ, ਬਦਾਤ ਵਾਲੀ ਸੜਕ ਤੇ ਘਰ ਆ ਜਾਂਦਾ ਆਪਣਾ, ਗੁਰਦੁਆਰਾ ਲੰਘ ਕੇ ਵੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਉਨਾਨਵੇਂ ਛੇ ਅੱਸੀ ਦੋ ਸੌ ਪਚਾਨਵੇਂ ਵੀ।
ਠੀਕ ਆ ਬਾਈ, ਕਿਹੜਾ ਸੂਆ ਸੂਈ ਹੈ,
ਇਹ ਪਲੂਣ ਸੂਈ ਵੀ ਆ, ਮੂੰਹੋਂ ਚੌਗੀ, ਇਹਨੂੰ ਹੋ ਗਏ ਹੋਣੇ ਪੱਚੀ ਛੱਬੀ ਦਿਨ ਸੂਈ ਨੂੰ।
ਕਦੋਂ ਸੂਈ ਹੈ ਵੀਰੇ? ਚਾਰ ਦੰਦ, ਪਹਿਲਾ ਸੂਆ।
ਹਾਂ, ਮਗਰ ਵੱਛੀ ਆ ਵੀ ਜਰਸੀ।
ਠੀਕ ਆ, ਬੱਚਾ ਕੀ ਦੇਤਾ ਇਹਨੇ? ਵੱਛੀ ਬੜੀ ਚੰਗੀ ਹੈ ਨਾ।
ਹਾਂ,
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਆ ਬਾਈ।
ਆ ਵੀ ਥੋੜੀ ਥੋੜੀ ਜਰਸੀ ਜੀ ਚ ਪੈਂਦੀ ਆ ਮੂੰਹ।
ਸਹੀ ਗੱਲ ਆ, ਕ੍ਰਾਸ ਆ ਨਾ।
ਹੂੰ
ਤੇ ਕਿੰਨਾ ਦੁੱਧ ਹੁਣ ਚੋਣ ਵਾਲਾ ਹਾਜ਼ਰ?
ਸੋਲਾਂ ਲੀਟਰ ਆਪਾਂ ਮਿਣ ਕੇ ਦੇ ਦਾਂਗੇ, ਅਗਲਾ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ ਵੀ।
ਬਹੁਤ ਠੀਕ ਆ ਬਾਈ, ਫੁੱਲ ਬਰੀਡ ਬਰੀਡ ਇੰਨੀ ਚੰਗੀ ਆ, ਜਿਵੇਂ ਗਰਮੀ ਦਾ ਮੌਸਮ ਆਉਂਦਾ ਫੁੱਲ ਕਾਮਯਾਬ ਰਹੂ ਨਹੀਂ ਬਾਈ, ਗਰਮੀ ਨਹੀਂ ਮੰਨਣੀ, ਫੈਂਡ ਫੂੰਡ ਫੁੱਲ ਆ ਜਾਣੀ ਆ।
ਹਾਂ ਹਾਂ, ਗਰਮੀ ਨਹੀਂ ਮੰਨਣ ਵਾਲੀ।
ਨਾੜਾਂ ਦੇਖੋ ਲੇਵੇ ਤੇ, ਕੱਲੀ ਕੱਲੀ ਨਾੜ ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਭਰਾ?
ਜਵਾਈ ਤਾਂ ਰੂੰ ਵਰ ਗਿਆ ਯਾਰ, ਸੀਲ ਬਹੁਤ ਆ, ਭਾਵੇਂ ਜਵਾਕ ਚੋਲੇ।
ਠੀਕ ਆ, ਪਛਾਂ ਤੋਂ ਲੇਵਾ, ਠੀਕ ਆ, ਪਛਾਂ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ।
ਆਪਾਂ ਧਾਰਾਂ ਮਾਰ ਕੇ ਵੀ ਦਿਖਾਵਾਂਗੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸਾਰੀਆਂ ਗੱਲਾਂ ਓਕੇ ਆ ਬਾਈ। ਹੁਣ ਦੁੱਧ ਤੇ ਹਾਜ਼ਰ ਆ, ਚੋਣ ਵਾਲਾ ਬਾਈ ਕਹਿੰਦਾ ਦੋ ਡੰਗ ਚੋ ਲਿਓ, ਬੱਚਾ ਵੱਛੀ ਆ, ਕਿਆ ਬਾਤ ਆ। ਵੱਛੀ ਵੀ ਪਲੀ ਪਈ ਆ, ਨਾਲ ਹੀ ਤਿਆਰ ਹੋ ਜਾਣਾ ਵੱਛੀ ਨੇ।
ਹਾਂ, ਪਲੀ ਪਈ ਆ ਵੱਛੀ ਦਾ, ਦੁੱਧ ਤਾਂ ਬੜਾ ਛੱਡਿਆ ਵਾ ਬੰਦਿਆਂ ਦਾ ਬਈ।
ਹੂੰ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਾਈ। ਕੀ ਮੁੱਲ ਆ ਕਾਲੇ? ਜਾਇਜ਼।
ਜਾਏ ਆਪਾਂ ਫੋਨ ਤੇ ਲੈਣ ਦੇ ਨਾਲ ਹੀ ਕਰਿਆ ਵਾ ਡਾਕਟਰ, ਆਪਾਂ ਬਾਹਲਾ ਤਾਂ ਕਰਦੇ ਨਹੀਂ ਹੁੰਦੇ।
ਓਕੇ ਬਾਈ, ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ ਜਾਇਜ਼ ਮੁੱਲ ਹੋਊ, ਮੁੱਲ ਫੋਨ ਤੇ ਹੋਊ।
ਹਾਂ,
ਇੱਕ ਗੱਲ ਆ ਬਾਈ ਦੇ ਮੁੱਲ ਵਾਲੇ ਜਾਇਜ਼ ਹੁੰਦੇ ਆ। ਮੁੱਲ ਚਲੋ ਕੋਈ ਨਹੀਂ ਬਾਈ ਰੱਖਦਾ ਫੋਨ ਤੇ ਹੁੰਦਾ, ਮੁੱਲ ਜਮਾਂ ਹੀ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਚਾਹ ਮਾਰ ਕੇ ਦਿਖਾ।
ਹੂੰ ਛੱਡ ਲਾ ਬੱਚਾ ਬਾਈ। ਚਵਾਈ ਚੰਗੀ ਆ ਨਾ ਕਾਲੇ?
ਜਵਾਈ ਦਾ ਰੂੰ ਵਰ ਗਿਆ ਭਾਵੇਂ ਡਾਕਟਰ, ਜਵਾਕ ਚੋਲੇ।
ਹੂੰ ਫੁੱਲ ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਇੱਕ ਨੰਬਰ ਚਵਾਈ ਆ ਲੈ। ਕਿਆ ਬਾਤ ਆ ਬਾਈ, ਪੂਰੀ ਨਿਬੜਦੀ ਆ ਨਾ ਚਵਾਈ, ਮੋਟਾ ਮੋਟਾ ਚੋਣ, ਗੰਨੇ ਵਰਗੀ ਚਵਾਈ ਆ।
ਹਾਂ ਹਾਂ, ਨਿਬੜਦੀ। ਹੂੰ
ਹੂੰ ਤੋਹਫਾ ਹੀ ਆ ਯਾਰ ਬਾਈ, ਕਿਉਂ ਗਰਮੀ ਨਹੀਂ ਮੰਨਣੀ, ਫੈਂਟ ਫੁੱਲ ਆ ਜਾਣੀ ਆ, ਬੱਚਾ ਮਗਰ ਵੱਛੀ ਆ, ਵੱਛੀ ਦੇ ਨਾਲ ਤਿਆਰ ਹੋ ਜਾਣਾ। ਸਾਰੀਆਂ ਗੱਲਾਂ ਓਕੇ ਆ। ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੀ ਰੱਖਾਂ। ਨਾੜਾਂ ਨੂੜਾਂ ਦੇਖ, ਕੱਲੀ ਕੱਲੀ ਨਾੜ ਨਾ ਲੇਵੇ ਤਾਂ ਐ ਖੜੀ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਚਵਾਈ ਤਾਂ ਗੰਨਾ ਹੀ ਆ ਯਾਰ, ਇੱਕ ਨੰਬਰ ਚੋਣ।
ਭਾਵੇਂ ਜਵਾਕ ਚੋਲੇ ਯਾਰ, ਸੀਲ ਤਾਂ ਬਾਹਲੀ ਆ, ਦੋ ਘੰਟੇ ਥੱਲੇ ਬੈਠਾ ਰਹੀ।
ਹੂੰ ਓਕੇ ਬਾਈ, ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।